ਪਿਆਰੇ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਤੁਹਾਡਾ ਚੈਨਲ Awaaz E Khalak, ਮੈਂ ਕੁਲਦੀਪ ਸਿੰਘ ਬਰਮਾਲੀਪੁਰ। loksabha ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਗੁਰੂ ਸਾਹਿਬਾਨ ਦੀ ਪਵਿੱਤਰ ਧਰਤੀ ਦੇ ਨਾਮ ਤੇ ਹੋਂਦ ਵਿੱਚ ਆਏ ਇਸ loksabha ਹਲਕੇ ਵਿੱਚ ਜਿੱਥੇ ਪਹਿਲਾਂ ਪ੍ਰਮੁੱਖ ਪਾਰਟੀਆਂ ਵੱਲੋਂ ਉਮੀਦਵਾਰ ਐਲਾਨੇ ਜਾ ਚੁੱਕੇ ਸਨ, ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਇਸ ਹਲਕੇ ਤੋਂ ਉਮੀਦਵਾਰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹ ਸੁਭਾਸ਼ ਸ਼ਰਮਾ ਨਾਂ ਦਾ ਇੱਕ ਪਾਰਟੀ ਦਾ ਬਹੁਤ ਪੁਰਾਣਾ ਆਗੂ ਹੈ, ਕੱਟੜ ਆਗੂ ਹੈ। ਤੁਹਾਡੀ ਜਾਣਕਾਰੀ ਸੁਭਾਸ਼ ਸ਼ਰਮਾ ਜੀ ਬਾਰੇ ਜਿੱਥੇ ਮੈਂ ਸਭ ਤੋਂ ਪਹਿਲਾਂ ਸਾਂਝੀ ਕਰ ਰਿਹਾ, ਕਿਉਂਕਿ ਇਸ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਇੱਕ ਹਿੰਦੂ ਚਿਹਰਾ ਵਿਜੇਇੰਦਰ ਸਿੰਗਲਾ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਮੰਤਰੀ ਪੰਜਾਬ ਨੂੰ ਉਤਾਰਿਆ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ ਕੰਗ ਸਾਹਿਬ ਨੂੰ ਮੈਦਾਨ ਵਿੱਚ ਉਤਾਰਿਆ ਗਿਆ, ਤੁਸੀਂ ਸਾਰੇ ਜਾਣਦੇ ਹੋ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵੱਡੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹਿਲਾਂ ਹੀ ਮੈਦਾਨ ਦੇ ਵਿੱਚ ਆ ਚੁੱਕੇ ਸੀ। ਹੁਣ ਜਦੋਂ ਅਸੀਂ ਸੁਭਾਸ਼ ਸ਼ਰਮਾ ਜੀ ਨੂੰ ਮੈਦਾਨ ਵਿੱਚ ਉਤਾਰੇ ਜਾਣ ਦੀ ਗੱਲ ਕਰਦੇ ਹਾਂ ਤੇ ਕੁਦਰਤੀ ਹੈ Awaaz E Khalak ਨਾਲ ਬਹੁਤ ਸਾਰੇ ਸੱਜਣਾਂ ਨੇ ਸੰਪਰਕ ਕੀਤਾ ਕਿ ਆਖਿਰ ਇਹ ਸੱਜਣ ਕੌਣ ਹੈ। ਆਪ ਜੀ ਦੀ ਜਾਣਕਾਰੀ ਵਾਸਤੇ ਬਹੁਤ ਛੋਟੀ ਗੱਲ ਸਾਂਝੀ ਕਰ ਰਿਹਾ ਕਿ ਸੁਭਾਸ਼ ਸ਼ਰਮਾ RSS ਦੇ ਵਿੱਚ ਬਹੁਤ ਚੰਗੀ ਪਕੜ ਰੱਖਣ ਵਾਲੇ ਇੱਕ ਤੇਜ਼ ਤਰਾਰ ਆਗੂ ਨੇ, ਪੜ੍ਹੇ ਲਿਖੇ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਮੈਂਬਰ ਰਹੇ ਨੇ, ਹਿੰਦੁਸਤਾਨ ਕੋਲ ਲਿਮਟਿਡ ਦੇ ਮੈਂਬਰ ਰਹੇ ਨੇ ਤੇ ਹਰ ਗੱਲ ਤੇ ਜਿਨ੍ਹਾਂ ਦੀ ਬਹੁਤ ਚੰਗੀ ਪਕੜ ਹੈ। ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਹੇਠਲੇ ਲੈਵਲ ਤੋਂ ਕਦੇ ਉਹ ਖੰਨਾ ਵਿਧਾਨ ਸਭਾ ਹਲਕਾ ਦੇ ਇੰਚਾਰਜ ਰਹੇ ਨੇ ਤੇ ਕਦੇ ਜ਼ਿਲ੍ਹਾ ਰੂਪਨਗਰ ਦੇ, ਜਿਨ੍ਹਾਂ ਨੂੰ ਰੋਪੜ ਆਖਿਆ ਜਾਂਦਾ ਹੈ, ਉਸ ਜ਼ਿਲ੍ਹੇ ਦੇ ਸਮੁੱਚੇ ਜ਼ਿਲ੍ਹੇ ਦੇ ਇੰਚਾਰਜ ਪਾਰਟੀ ਦੇ ਰਹੇ ਨੇ ਸੁਭਾਸ਼ ਸ਼ਰਮਾ ਜੀ। ਸੁਭਾਸ਼ ਸ਼ਰਮਾ ਬਹੁਤ ਦੇਰ ਤੋਂ ਇਸ ਇਲਾਕੇ ਵਿੱਚ ਐਕਟਿਵ ਸਨ, ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਨੇ। ਸੁਭਾਸ਼ ਸ਼ਰਮਾ ਨੂੰ ਇਸ ਗੱਲੋਂ ਬਹੁਤ ਗੌਰ ਨਾਲ ਵੇਖਿਆ ਜਾਂਦਾ ਹੈ ਕਿ ਜਦੋਂ ਉਹ ਸਟੇਜ 'ਤੇ ਬੋਲਦੇ ਨੇ, ਬਹੁਤ ਮਿੱਠੀ ਬੋਲੀ ਦੇ ਵਿੱਚ ਪੰਜਾਬ ਸਰਕਾਰ ਦੀਆਂ ਜਾਂ ਦੇਸ਼ ਸਰਕਾਰ ਦੀਆਂ ਜਿਹੜੀਆਂ ਵੀ ਨੀਤੀਆਂ ਦੇ ਪੱਖ ਵਿੱਚ ਬੋਲਣਾ, ਉਹ ਵੀ ਬਹੁਤ ਵਧੀਆ ਢੰਗ ਨਾਲ ਪੇਸ਼ ਕਰਦੇ ਨੇ। ਜਿਹੜੀਆਂ ਨੀਤੀਆਂ ਦੇ ਸਰਕਾਰ ਦੀਆਂ ਦੇ ਕਿਸੇ ਦੇ ਉਲਟ ਬੋਲਣਾ, ਉਹ ਵੀ ਬਹੁਤ ਵਧੀਆ ਢੰਗ ਨਾਲ ਪੇਸ਼ ਕਰਦੇ ਨੇ। ਇਸ loksabha ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸਿਆਣੇ ਤੇ ਸੂਝਵਾਨ ਆਗੂ ਅਵਿਨਾਸ਼ ਰਾਏ ਖੰਨਾ ਜੀ ਟਿਕਟ ਮੰਗ ਰਹੇ ਸਨ। ਆਸ ਵੀ ਸੀ ਕਿ ਉਹ ਚੋਣ ਮੈਦਾਨ ਵਿੱਚ ਉਤਰਨਗੇ। ਇਕਬਾਲ ਸਿੰਘ ਲਾਲਪੁਰਾ, ਜਿਹੜੇ ਕਿ ਸਰਵੇ ਸਰਵਾ ਨੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਵਿੱਚ ਪੰਜਾਬ ਵੱਲੋਂ, ਸਿੱਖ ਚਿਹਰਾ ਨੇ, ਉਹ ਵੀ ਟਿਕਟ ਮੰਗਦੇ ਸੀ। ਇਕਬਾਲ ਸਿੰਘ ਲਾਲਪੁਰਾ ਤੋਂ ਇਲਾਵਾ ਅਕਸ਼ੇ ਕੁਮਾਰ ਬਾਰੇ ਵੀ ਆਖਿਆ ਜਾਂਦਾ ਸੀ, ਜਿਹੜਾ ਕਿ ਜਿਹੜਾ ਕਿ ਇੰਡੀਅਨ ਫਿਲਮਾਂ ਦੇ ਵਿੱਚ, ਬਾਲੀਵੁੱਡ ਦੇ ਵਿੱਚ ਬਹੁਤ ਅੱਛਾ ਸਥਾਨ ਰੱਖਦੇ ਨੇ ਅਕਸ਼ੇ ਕੁਮਾਰ, ਚੰਗੇ ਪ੍ਰਸਿੱਧ ਐਕਟਰ ਨੇ, ਉਹ ਵੀ ਇਸ ਹਲਕੇ ਤੋਂ ਉਹਨਾਂ ਦੀ ਆਸ ਸੀ ਉਹਨਾਂ ਨੂੰ ਕਿ ਇਸ ਹਲਕੇ ਤੋਂ ਮੈਂ ਚੋਣ ਲੜ ਕੇ ਮੈਦਾਨ ਵਿੱਚ ਆਵਾਂ। ਤੇ ਇਸ ਦੇ ਨਾਲ ਨਾਲ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਆਦਿੱਤਿਆ ਯੋਗੀਨਾਥ, ਉਹ ਵੀ ਕਿਸੇ ਬਹੁਤ ਵੱਡੇ ਬਿਜ਼ਨਸਮੈਨ ਤੇ ਬਹੁਤ ਤਕੜੇ ਕਾਰਪੋਰੇਟ ਘਰਾਣਿਆਂ ਦੇ ਵਿੱਚੋਂ ਕਿਸੇ ਚਿਹਰੇ ਨੂੰ ਇਸ ਹਲਕੇ ਤੋਂ ਮੈਦਾਨ ਵਿੱਚ ਉਤਾਰਨਾ ਚਾਹੁੰਦੇ ਸੀ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ, ਪਰ ਅਜਿਹਾ ਨਹੀਂ ਹੋ ਸਕਿਆ। ਸੁਭਾਸ਼ ਸ਼ਰਮਾ ਇੱਕੋ ਆਗੂ ਨੇ ਜਿਨ੍ਹਾਂ ਨੇ ਜਦੋਂ ਅਯੋਧਿਆ ਦੇ ਵਿੱਚ ਰਾਮ ਲੱਲਾ ਦੀ ਸਥਾਪਤੀ ਹੋਈ ਹੈ, ਉੱਥੇ ਪਹਿਲੀ ਰੇਲ ਗੱਡੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਰੋਪੜ ਦੀ ਧਰਤੀ ਤੋਂ, ਜਿੱਥੋਂ ਜਿੱਥੋਂ ਵੀ ਰੇਲ ਗੱਡੀ ਗਈ ਹੈ, ਇੱਧਰੋਂ ਸ਼ਰਧਾਲੂ ਗਏ ਨੇ ਰੋਪੜ ਦੇ ਵਿੱਚੋਂ, ਉਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨ ਵਾਲੇ ਜਿਹੜੇ ਆਗੂ ਨੇ, ਉਹ ਸੁਭਾਸ਼ ਸ਼ਰਮਾ ਹੀ ਸਨ। ਸਿੱਧ ਹੁੰਦਾ ਹੈ ਕਿ ਉਹ ਆਰਐਸਐਸ ਦੇ ਪੁਰਾਣੇ ਆਗੂ ਨੇ ਤੇ ਇੱਕ ਹਿੰਦੂ ਵਿਚਾਰਧਾਰਾ ਵਿੱਚ ਪ੍ਰਣਾਏ ਹੋਏ ਆਗੂ ਨੇ। ਹਾਲਾਂਕਿ ਉਹ ਇੰਨੇ ਤੇਜ਼ ਤਰਾਰ ਨੇ, ਆਖਿਆ ਜਾਂਦਾ ਕਿ ਸਟੇਜ ਦੇ ਉੱਤੇ, ਕਿਸੇ ਡਿਬੇਟ ਦੇ ਉੱਤੇ, ਕਿਸੇ ਮਹਿਫਲ ਦੇ ਵਿੱਚ, ਕਿਸੇ ਨੁੱਕੜ ਮੀਟਿੰਗ ਦੇ ਵਿੱਚ ਬੋਲਣ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਅੰਦਾਜ਼ ਹੈ, ਆਪਣਾ ਇੱਕ ਪ੍ਰਭਾਵ ਪਾਉਂਦੇ ਨੇ। ਸਭ ਤੋਂ ਵੱਡੀ ਗੱਲ ਜਿਹੜੀ, ਬੰਦੀ ਸਿੰਘਾਂ ਦੀ ਰਿਹਾਈ ਲਈ ਜਦੋਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ, ਮੋਹਾਲੀ ਦੇ ਰਹਿਣ ਵਾਲੇ, ਚੰਡੀਗੜ੍ਹ ਦੇ ਰਹਿਣ ਵਾਲੇ ਜਿਹੜੇ ਕਿ ਸੁਭਾਸ਼ ਸ਼ਰਮਾ ਜੀ ਨੇ, ਉਹ ਬਿਆਨ ਦਿੰਦੇ ਨੇ ਬੰਦੀ ਸਿੰਘਾਂ ਦੇ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਹੱਕ 'ਚ ਕਿ ਹਿੰਦੁਸਤਾਨ ਸਰਕਾਰ ਬੰਦੀ ਸਿੰਘਾਂ ਨੂੰ ਰਿਹਾਈ ਕਰਨਾ ਚਾਹੁੰਦੀ ਆ, ਜਿਹੜੇ ਕਿ ਐਲੀਜੀਬਲ ਨੇ, ਜਿਹੜੇ ਕਿ ਯੋਗ ਨੇ, ਇਸ ਖਾਕੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਰਿਹਾ ਕਰਨਾ ਚਾਹੁੰਦੀ ਹੈ। ਤੇ ਪਰ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਵਿੰਗੇ ਟੇਢੇ ਢੰਗ ਨਾਲ ਕਟਹਿਰੇ 'ਚ ਖੜ੍ਹਾ ਕੀਤਾ ਹੈ। ਉਹਨਾਂ ਨੇ ਦਿੱਲੀ ਦੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ, ਆਖਿਆ ਕਿ ਸਟੇਟਾਂ ਦੀਆਂ ਸਰਕਾਰਾਂ ਵੱਲੋਂ ਯੋਗ ਕਾਰਵਾਈ ਨਹੀਂ ਕੀਤੀ ਜਾਂਦੀ, ਸਟੇਟਾਂ ਦੀਆਂ ਸਰਕਾਰਾਂ ਵੱਲੋਂ ਹਿੰਦੁਸਤਾਨ ਸਰਕਾਰ ਨੂੰ ਕੋਆਪਰੇਟ ਨਹੀਂ ਕੀਤਾ ਜਾਂਦਾ ਇਸ ਮਸਲੇ ਉੱਤੇ। ਉਹਨਾਂ ਵਿੰਗੇ ਟੇਢੇ ਢੰਗ ਨਾਲ ਇਹ ਵੀ ਆਖਿਆ ਕਿ ਭਾਵੇਂ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਸਵਾਲ ਹੈ, ਉਹ ਸਰਕਾਰਾਂ ਕੇਂਦਰ ਸਰਕਾਰ ਨੂੰ ਸਾਥ ਨਹੀਂ ਦੇ ਰਹੀਆਂ। ਤੇ ਪ੍ਰੋਟੋਕੋਲ ਇਹ ਕਹਿੰਦਾ ਕਿ ਜਿੰਨਾ ਚਿਰ ਸਟੇਟ ਸਰਕਾਰਾਂ ਹਿੰਦੁਸਤਾਨ ਦੀ ਸਰਕਾਰ ਨੂੰ ਲਿਖ ਕੇ ਨਹੀਂ ਦਿੰਦੀਆਂ, ਓਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ। ਇੱਕ ਇਹ ਵਾਹਦ ਆਗੂ ਸੁਭਾਸ਼ ਸ਼ਰਮਾ ਜੀ, ਜਿਹੜੇ ਕੱਟੜ ਹਿੰਦੂ ਵਿਚਾਰਧਾਰਾ ਦੇ ਹੋਣ ਦੇ ਬਾਵਜੂਦ ਵੀ, ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ ਹੋਣ ਦੇ ਬਾਵਜੂਦ, ਉਹ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਹਾਮੀ ਹੋਣ ਦੇ ਬਾਵਜੂਦ ਵੀ ਕਿਤੇ ਕਿਤੇ ਇਹ ਕਹਿੰਦੇ ਵੀ ਸੁਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਦੇਸ਼ ਦੇ ਕਿਸਾਨਾਂ ਦੀ ਜਦੋਂ ਗੱਲ ਆਉਂਦੀ ਹੈ ਤੇ ਉਹ ਕਹਿੰਦੇ ਨੇ ਕਿ ਅਸੀਂ ਲੇਟ ਹੋ ਗਏ ਇਸ, ਭਾਵੇਂ ਨਾਲੋਂ ਨਾਲ ਉਹ ਡਿਫੈਂਸ ਤੇ ਵੀ ਰਹਿੰਦੇ ਨੇ, ਆਪਣੀ ਸਰਕਾਰ ਦਾ ਬਚਾਅ ਕਰਦੇ ਨੇ ਕਿ ਸਰਕਾਰ ਚਾਹੁੰਦੀ ਸੀ ਕਿਸਾਨਾਂ ਦਾ ਭਲਾ ਹੋਵੇ, ਪਰੰਤੂ ਜੇ ਇਹ ਕਾਨੂੰਨ ਰੱਦ ਕਰਨੇ ਸੀ ਤੇ ਲੇਟ ਜ਼ਰੂਰ ਹੋ ਗਏ। ਕਿਤੇ ਨਾ ਕਿਤੇ ਉਹ ਕਿਸਾਨਾਂ ਦੀ ਗੱਲ ਵੀ ਵਿੰਗੇ ਟੇਢੇ ਢੰਗ ਨਾਲ ਕਰ ਜਾਂਦੇ ਨੇ। ਆਂਹਦੇ ਨੇ, ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਨਹੀਂ ਹੁੰਦਾ, ਕੁਝ ਵੀ ਅਸੰਭਵ ਨਹੀਂ ਹੁੰਦਾ। ਇਨ ਫਿਊਚਰ ਭਾਰਤੀ ਜਨਤਾ ਪਾਰਟੀ ਦੀ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਮਹੱਤਵਪੂਰਨ loksabha ਸੀਟ, ਜਿੱਥੇ ਇਹ ਆਗੂ ਵੀ ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਨੇ, ਜਿੱਥੇ ਵਿਜੇ ਇੰਦਰ ਸਿੰਗਲਾ ਕਾਂਗਰਸ ਦੇ ਬਹੁਤ ਹੀ ਤੇਜ਼ ਤਰਾਰ ਆਗੂ ਨੇ ਤੇ ਕੈਪਟਨ ਅਮਰਿੰਦਰ ਸਿੰਘ ਦਾ ਹੱਥ ਕਾਂਗਰਸ ਪਾਰਟੀ ਵਿੱਚ ਹੁੰਦਿਆਂ ਉਹਨਾਂ ਦੇ ਉੱਤੇ ਹਮੇਸ਼ਾ ਰਿਹਾ ਹੈ ਤੇ ਉਹ ਵੀ ਇਸੇ ਹਲਕੇ ਤੋਂ ਚੋਣ ਲੜ ਰਹੇ ਨੇ। ਸੋ ਇਸ ਹਲਕੇ ਤੋਂ ਸੁਭਾਸ਼ ਸ਼ਰਮਾ ਜੀ ਨੂੰ ਚੋਣ ਮੈਦਾਨ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਉਤਾਰਿਆ ਗਿਆ। ਆਉਣ ਵਾਲੇ ਦਿਨਾਂ ਵਿੱਚ ਕੀ ਹੋਵੇਗਾ, ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਉਦੋਂ ਤੱਕ ਛੁੱਟੀਆਂ ਦਿਓ। ਤੁਸੀਂ ਵੇਖਦੇ ਰਹੋ ਸਾਡਾ ਚੈਨਲ Awaaz E Khalak। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਯੋਗ ਟਿੱਪਣੀ ਵੀ ਜ਼ਰੂਰ ਦੇਣੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।